ਚਾਚਾ ਹੁੰਦਾ, ਤਾਇਆ ਹੁੰਦਾ, ਦਾਦਾ ਹੁੰਦਾ, ਪਿਓ ਹੁੰਦਾ, ਕੋਈ ਹੋਰ ਹੁੰਦਾ, ਭਰਾ ਹੁੰਦਾ, ਅੱਖ ਦੀ ਘੂਰ ਨਾਲ ਚੁੰਨੀ ਠੀਕ ਕਰ ਲੈਂਦੀ ਕੁੜੀ। ਹੁਣ ਸਾਨੂੰ ਕੋਈ ਪਰਵਾਹ ਨਹੀਂ ਇਹਨਾਂ ਗੱਲਾਂ ਨਾਲ। ਸਾਡੀ ਇੱਜ਼ਤ ਨਾਲ ਅਣਖ ਨਾਲ ਕੋਈ ਖੇਡੇ, ਕੋਈ ਬਰਬਾਦ ਹੋਵੇ, ਕੋਈ ਲੈਣਾ ਦੇਣਾ ਨਹੀਂ। ਸਾਡੀਆਂ ਜ਼ਮੀਨਾਂ ਵਿਕੀ ਜਾਣ, ਪਾਣੀ ਜ਼ਹਿਰ ਪਈ ਜਾਵੇ, ਸਾਡੀ ਬੋਲੀ ਨੂੰ ਮਾਰੀ ਜਾਵੇ, ਕੋਈ ਲੈਣਾ ਦੇਣਾ ਨਹੀਂ। ਤੁਹਾਡੀ ਬੋਲੀ ਦੱਸੋ ਮੈਨੂੰ, ਇੱਥੇ ਹੈ ਹਾਲਾਤ ਸਾਡੇ ਬੋਲੀ ਦੇ ਬਚਣ ਦੇ? ਤੁਹਾਡੀ ਪੁਆਧੀ ਤਾਂ ਗਈ, ਥਾਰੇ ਮਾਰੇ ਕਰਦੇ ਉਹ ਤਾਂ ਗਈ, ਉਹਦੀ ਬਚਾਈ ਨਹੀਂ। ਉਹ ਦੋਖ ਲੱਗੇ ਹੋਏ ਇੱਕ ਤਾਂ ਵਿਚਾਰਾ ਉਹ ਪੱਤਰਕਾਰ ਆ, ਕੀ ਨਾਂ ਉਹਦਾ ਹੈ, ਮਨਜੀਤ। ਇੱਕ ਉਹ ਕੁੜੀ ਆ ਜਿਹੜੀ ਗੁਰਚੇਤ ਚਿੱਤਰਕਾਰ ਨਾਲ ਹੁੰਦੀ ਹੈ, ਉਹ ਲੱਗੀ ਹੋਈ ਆ। ਦੋ ਚਾਰ ਬੰਦੇ ਹੀ ਆ। ਤੁਸੀਂ ਸ਼ਾਇਦ ਮੈਨੂੰ ਲੱਗਦਾ ਸ਼ਰਮ ਮੰਨਦੇ ਹੋਵੋਗੇ ਵੀ ਇਹ ਸਾਡੀ ਬੋਲੀ ਬੋਲਣ ਦੇ ਹੱਸਦੇ ਆ। ਸਾਡੀ ਪੰਜਾਬੀ ਬੋਲੀ ਦੀਆਂ ਸਾਰੀਆਂ ਉਪ ਬੋਲੀਆਂ ਨੇ, ਪੁਆਧੀ ਹੋ ਗਈ, ਡੋਗਰੀ ਹੋ ਗਈ, ਕਸ਼ਮੀਰੀ ਹੋ ਗਈ, ਇਹ ਸਾਰੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ। ਆਹ ਨਵੀਂ ਸਿੱਖਿਆ ਨੀਤੀ ਲੈ ਕੇ ਆਏ ਆ CBSE ਦੇ, ਪੰਜਾਬੀ ਨੂੰ ਨੁੱਕਰੇ ਲਾਉਣ ਦੀ ਉਹਨਾਂ ਨੇ ਗੱਲ ਕਰ ਲਈ ਸੀਗੀ, ਉਹ ਰੌਲਾ ਪੈ ਗਿਆ, ਪਿੱਛੇ ਹਟ ਗਏ। ਉਹ ਟੀਕਾ ਲਾ ਕੇ ਦੇਖਦੇ ਆ ਵੀ ਇਹ ਬੋਲਦੇ ਆ। ਹੁਣ ਤੁਸੀਂ ਇੰਨੇ ਖੜੇ ਆ, ਇਮਾਨਦਾਰੀ ਨਾਲ ਦੱਸ ਦਿਓ ਵੀ ਤੁਸੀਂ ਆਪਣੇ ਜਵਾਕਾਂ ਨਾਲ ਸਕੂਲ ਜਾ ਕੇ ਪਤਾ ਕਰਦੇ ਹੋ ਵੀ ਕੀ ਪੜ੍ਹਾਉਂਦੇ ਹੋ, ਕੀ ਲਿਖਾਉਂਦੇ ਆ, ਕੀ ਸਿਖਾਉਂਦੇ ਆ? ਦੱਸੋ, ਦੱਸੋ ਬਾਈ।
ਸਾਰੇ ਨਰਸਰੀ ਵਾਲੇ ਹਿੰਦੀ ਬੋਲਦੇ ਫਿਰਾਂ ਜੀ।
ਹੈਂ?
ਹਿੰਦੀ ਬੋਲਦੇ ਫਿਰਾਂ ਜਵਾਕ ਘਰਾਂ
ਘਰਾਂ 'ਚ ਹਿੰਦੀ ਬੋਲਦੇ ਆ। ਉਹ ਪਿੱਛੇ ਅਸੀਂ ਤਾਂਗੜੀ ਪਿੰਡ, ਤੰਗੋੜੀ ਕਿਹੜਾ ਪਿੰਡ, ਉੱਥੋਂ ਆਏ ਆ।
ਹਾਂ, ਛੋਟੇ ਛੋਟੇ ਜਵਾਕ।
ਉਹ ਕਹਿੰਦਾ, ਇੱਕ ਬਜ਼ੁਰਗ ਦੱਸ ਰਿਹਾ, ਕਹਿੰਦਾ ਮੇਰਾ ਪੋਤਾ ਘਰੇ ਹਿੰਦੀ ਬੋਲਦਾ, ਕਹਿੰਦਾ ਮੈਂ ਰੋਕਿਆ, ਮੇਰੀ ਨੂੰਹ ਮੇਰੇ ਗਲ ਪੈ ਗਈ
ਸਹੀ ਗੱਲ ਹੈ ਜੀ।
ਵੀ ਬਾਬਾ ਤੂੰ ਤਾਂ ਲੈ। ਬਾਈ ਮੈਂ ਬਹੁਤ ਇਸ ਗੱਲ ਕਰਕੇ ਮੈਂ 16 ਚ ਰੰਗ ਮਾਰੇ ਸੀਗੇ ਤੇ 18 ਪਰਚੇ ਦਰਜ ਹੋਏ ਸੀ ਮੇਰੇ ਤੇ, 6 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਸੀ। ਹੁਣ ਵੀ ਮੈਂ ਭੁਗਤਦਾ ਪਰਚੇ, ਹੁਣ ਵੀ ਤਰੀਕਾਂ ਪੈਂਦੀਆਂ। ਤੇ ਜਦੋਂ ਮੈਂ ਰੰਗ ਮਾਰੇ ਨਾ, ਕੋਈ ਰੋਪੜੋਂ, ਕੋਈ ਜਲੰਧਰੋਂ, ਕੋਈ ਗੁਰਦਾਸਪੁਰੋਂ, ਬਾਈ ਸਾਡੇ ਵੀ ਪੰਜਾਬੀ ਥੱਲੇ ਲਿਖੀ ਪਈ ਐ। ਮੈਂ ਕਿੱਡਾ ਕੰਮ ਆ, ਬੁਰਸ਼ ਲੈ ਲਾ, ਰੰਗ ਨਾਲ ਮਾਰ ਦੇ, ਹੁਣ ਲੱਖਾ ਆਊਗਾ ਚੱਲ ਕੇ ਉੱਥੋਂ। ਜਿਹੜਾ ਕੰਮ ਬੰਦਾ ਸ਼ੁਰੂ ਹੋ ਗਿਆ ਹੁਣ ਇਹੀ ਕਰੂਗਾ ਜੀ, ਆਪਾਂ ਨਹੀਂ ਕੁਛ ਕਰਨਾ, ਆਪਾਂ ਕੁੰਡਾ ਲਾ ਲਓ। ਆ MK Stalin Tamil Nadu ਦਾ ਮੁੱਖ ਮੰਤਰੀ ਆ, ਸ਼ਰੇਆਮ ਹਿੱਕ ਠੋਕ ਕੇ ਕਿਹਾ, ਸੈਂਟਰ ਵਾਲੇ ਕਹਿੰਦੇ, ਜਿਹੜਾ ਪ੍ਰਧਾਨ, ਜਿਹੜਾ ਸਿੱਖਿਆ ਮੰਤਰੀ ਆ ਨਾ ਸੈਂਟਰ ਦਾ, ਉਹ ਕਹਿੰਦਾ ਜੇ ਸਿੱਖਿਆ ਨੀਤੀ ਨਾ ਲਾਗੂ ਕੀਤੀ, ਤਾਮਿਲਨਾਡੂ ਵਾਲਿਆਂ ਨੂੰ ਕਹਿੰਦਾ, ਦੱਖਣ ਵਾਲਿਆਂ ਨੂੰ ਕਹਿੰਦਾ, ਤੁਹਾਡਾ ਫੰਡ ਰੋਕ ਲਾਂਗੇ। ਉਹ ਕਹਿੰਦੇ ਧਮਕੀਆਂ ਕਿਸੇ ਹੋਰ ਨੂੰ ਦੇਈਂ, ਅਸੀਂ ਨਹੀਂ ਕਿਸੇ ਦੂਜੀ ਤੀਜੀ ਬੋਲੀ ਨੂੰ ਇੱਥੇ ਆਉਣ ਦੇਣਾ। ਤੇ ਸਾਡੇ ਪਰਵਾਹ ਹੀ ਕੋਈ ਨਹੀਂ। ਆ ਬੋਰਡ ਆ ਮੋਹਾਲੀ ਲੱਗਦਾ ਪੰਜਾਬ, ਚੰਡੀਗੜ੍ਹ ਦਾ ਖਤਮ ਹੀ ਹੋ ਗਈ ਬੋਲੀ ਸਾਡੀ। ਜਦੋਂ ਬੋਲੀ ਗਈ, ਬੋਲੀ ਸਿਰ ਤੇ ਪਛਾਣ ਹੈ, ਬੋਲੀ ਨਾਲ ਵਜੂਦ ਹੈ, ਸੱਭਿਅਤਾ ਬੋਲੀਆਂ ਕਰਕੇ ਜਾਂਦੀਆਂ ਨੇ।
ਸੋ ਬਾਈ ਇਸੇ ਕਰਕੇ ਤੁਹਾਡੇ ਕੋਲੇ ਆਏ ਆ ਵੀ ਯਾਰ ਇਹ ਮਸਲੇ ਬਹੁਤ ਗੰਭੀਰ ਆ। ਹੋਰ ਤੁਹਾਡੇ ਪਿੰਡ ਦੇ ਸਰਪੰਚ ਨਹੀਂ ਖੜੇ ਹੋਣਾ ਆ ਕੇ। ਜੇ ਅਸੀਂ ਕਦੇ ਰੋਪੜ ਫਿਰਦੇ ਆ, ਕਦੇ ਮੋਹਾਲੀ 'ਚ ਫਿਰਦੇ ਆ, ਕਦੇ ਕਿਤੇ ਜਾਂਦੇ, ਕਦੇ ਕਿਤੇ ਜਾਂਦੇ, ਅਸੀਂ ਵੀ ਇੱਕ ਪਰਿਵਾਰ ਵਾਲੇ ਬੰਦੇ ਆ, ਆਮ ਸਧਾਰਨ ਬੰਦੇ ਆ, ਠੀਕ ਆ, ਲੈਂਡਲੋਰਡ ਆ। ਵੀ ਸਾਡੇ ਕੋਲ ਤਾਂ ਗੱਡੀਆਂ ਖੜੇ ਕਰੋੜਾਂ ਦੀਆਂ ਘਰੇ, ਜਾਂ ਸਾਡੇ ਪੰਪ ਲੱਗਿਆ ਤੇਲ ਵਾਲੇ, ਵੀ ਤੜਕੇ ਟੈਂਕੀ ਭਰਦੇ ਤੁਰ ਪੈਂਦੇ ਆ। ਸਿਰਫ ਜਗਾਉਣ ਲਈ ਫਿਰਦੇ ਆ ਵੀ ਲੋਕੋ ਜਾਗੋ ਯਾਰ, ਇਹ ਧਰਤੀ ਦੀ ਖਾਤਰ ਆਪਾਂ ਸਿਰ ਲਾਏ ਆ, ਹਜ਼ਾਰਾਂ ਸਾਲ ਤੋਂ ਲੜੇ ਆ, ਘੱਲੂਘਾਰੇ ਝੱਲੇ ਆ, ਹਿੱਕਾਂ ਤੇ ਗੋਲੀਆਂ ਖਾਧੀਆਂ, ਫਾਂਸੀਆਂ ਤੇ ਚੜੇ ਆ। ਸਾਡੇ ਗੁਰੂਆਂ ਨੇ ਪਰਿਵਾਰ ਵਾਰੇ ਆ ਧਰਤੀ ਖਾਤਰ, ਤੇ ਆਪਾਂ ਅੱਜ ਲਵਾਰਸੀ ਛੱਡਤਾ ਪੰਜਾਬ ਨੂੰ, ਧਰਤੀ ਨੂੰ, ਛੱਡ ਪਰੇ ਕੋਈ ਗੱਲ ਨਹੀਂ ਯਾਰ, ਹੁੰਦਾ ਹੋਈ ਜਾਣ ਦੇ, ਆਪਾਂ ਕੀ ਲੈਣਾ। ਤਾਂ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਹੈ, ਬਹੁਤ ਖਤਰਨਾਕ ਹੈ। ਇਕੱਠੇ ਹੋ ਜਾਓ, ਛੱਡ ਦਿਓ ਧੜੇਬਾਜ਼ੀਆਂ, ਪਾਰਟੀਬਾਜ਼ੀਆਂ। ਸਾਨੂੰ ਸਿਆਸਤਦਾਨਾਂ ਨੇ ਮਾਰ ਲਿਆ, ਸਾਰਾ ਪੰਜਾਬ ਖੇਰੂ ਖੇਰੂ ਕਰਤਾ, ਪਿੰਡਾਂ ਧੜੇਬਾਜ਼ੀਆਂ, ਇੰਨੇ ਲੋਕ ਵੰਡ ਤੇ ਭਰਾ ਭਰਾ ਨੂੰ ਬੁਲਾਉਣੋਂ ਹਟ ਗਿਆ। ਇੱਕ ਅਕਾਲੀ ਆ, ਦੂਜਾ ਕਾਂਗਰਸ, ਤੀਜਾ ਬੋਕਰ ਨਾਲ ਵਗ ਗਿਆ। ਸੋ ਇੱਕੇ ਚ ਆ ਜਾਓ ਬਈ, ਇਕੱਠੇ ਹੋ ਜਾਓ ਜੇ ਆਪਾਂ ਚਾਹੁੰਦੇ ਆ ਕਿ ਅਸੀਂ ਸਾਡਾ ਕੋਈ ਇੱਥੇ ਬੋਲੀਆਂ, ਪਾਣੀ, ਸਾਡਾ ਇਤਿਹਾਸ ਜਿਉਂਦਾ ਰਵੇ, ਬਚਿਆ ਰਵੇ, ਤਾਂ ਸਾਨੂੰ ਅੱਜ ਇਕੱਠੇ ਹੋਣ ਦੀ ਲੋੜ ਆ। ਸੋਚੋ, ਆਪਾਂ ਲੈ ਕੁਝ ਨਹੀਂ ਜਾਣਾ ਇੱਥੇ। ਜੇ ਅੱਜ ਆਪਾਂ ਸਾਡੇ ਸਿਰਾਂ ਤੇ, ਮੈਂ ਆਉਂਦੇ ਨਹੀਂ ਗੱਲ ਕੀਤੀ ਕਿ ਤੁਹਾਡੇ ਪਿੰਡ ਮੈਨੂੰ ਆਹ ਨੌਜਵਾਨ ਸਿਰਾਂ ਦਸਤਾਰਾਂ ਬਹੁਤ ਸੋਹਣੀਆਂ ਲੱਗੀਆਂ। ਇਹ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ ਨੇ? ਇਹ ਕਿਸੇ ਨੇ ਥਾਲੀ 'ਚ ਪਾ ਕੇ ਨਹੀਂ ਦੇਤੀਆਂ, ਪਰੋਸਤੀਆਂ ਸਾਨੂੰ ਵੀ ਆਹ ਲਓ। ਇਹਦੀ ਖਾਤਰ ਬਹੁਤ ਕੁਝ ਕੀਤਾ। ਜੇ ਉਹ ਸਾਡੇ ਕਦੇ ਯੋਧੇ ਸੋਚ ਲੈਣ ਸਾਡੇ ਪਰੇ ਆਪਾਂ ਕੀ ਲੈਣਾ, ਆਪਾਂ ਕਿਉਂ ਬੋਲ ਗਏ, ਆਪਾਂ ਨਾਲ ਐ ਨਾ ਹੋ ਜੇ, ਉਹ ਨਾ ਹੋ ਜੇ, ਫੇਰ ਅੱਜ ਅਸੀਂ ਹੁੰਦੇ ਇੱਥੇ?